ਪਹਿਲਾਂ ਡਿਸਟ੍ਰਿਕਟ ਪਟਿਆਲਾ ਦੇ ਸਾਰੇ ਮੀਡੀਆ ਸਾਥੀਆਂ ਦਾ, ਖਾਸ ਕਰਕੇ print media, electronic media, social media, media ਦੇ ਮੀਡੀਆ ਦੇ ਡਿਜੀਟਲ ਮੀਡੀਆ ਮੀਡੀਆ ਦੇ ਸਾਰੇ ਪਲੇਟਫਾਰਮ ਤੋਂ ਆਏ ਸਾਥੀਆਂ ਦਾ ਅੱਜ ਦੀ ਇਸ ਪ੍ਰੈਸ ਵਾਰਤਾ 'ਚ welcome, ਸਵਾਗਤ ਆ। ਮੇਰੇ ਨਾਲ ਆਮ ਆਦਮੀ ਪਾਰਟੀ ਡਿਸਟ੍ਰਿਕਟ ਪਟਿਆਲਾ ਦੀ ਸਮੁੱਚੀ ਟੀਮ, ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਜੀ, M L A Samana, ex cabinet minister Punjab, Sardar Harchand Singh Barsat ji, chairman Mandi board Punjab, Kundan Gogia ji, mayor Patiala, Sardar Baljinder Singh Dhillon ji, Lok Sabha incharge Patiala, Tajinder Mehta ji, chairman planning board Patiala, Mekchand ਜੋੜੇ ਸ਼ੇਰ ਮਾਜਰਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਪਟਿਆਲਾ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਜਿਹੜੇ ਮੇਰੇ ਪਿੱਛੇ ਖੜੇ ਨੇਗੇ। ਅੱਜ ਦੀ ਇਸ ਪ੍ਰੈਸ ਵਾਰਤਾ ਦਾ ਮੇਨ ਮਕਸਦ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੁਆਰਾ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ, ਪੰਜਾਬ ਦੇ ਉਸ ਆਵਾਮ ਦੇ ਨਾਲ, ਜਿਹੜਾ ਮੈਂ ਸਮਝਦਾ ਸਰਕਾਰ ਦੇ ਨੀਤੀਆਂ ਦੇ ਕਾਰਨ ਰੋਜੀ ਰੋਟੀ ਖਾਂਦਾ ਸੀ, ਆਪਦਾ ਪੇਟ ਭਰਦਾ ਸੀਗਾ, ਉਹਦੀ ਇਨਫੋਰਮੇਸ਼ਨ ਦੇਣ ਲਈ ਅੱਜ ਅਸੀਂ ਇਕੱਤਰ ਹੋਏ ਹਾਂ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਬੱਤੀ ਲੱਖ, ਬੱਤੀ ਲੱਖ ਜਿਹੜੇ ਕਾਰਡ ਨੇਗੇ, ਰਾਸ਼ਨ ਕਾਰਡ ਨੇ ਜਿਹੜੇ ਜਿਹੜੇ ਬੀਪੀਐਲ ਦੇ ਕਾਰਡ ਨੇ, ਜਿਹੜੇ ਆਟਾ ਦਾਲ ਸਕੀਮ ਦੇ ਕਾਰਡ ਨੇ ਜਿਹੜੇ, ਉਹ ਸੈਂਟਰ ਸਰਕਾਰ ਨੇ ਕਿਵੇਂ ਕੱਟੇ ਨੇ। ਇੱਕ ਸਾਜ਼ਿਸ਼ ਦੇ ਅਧੀਨ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਪੰਜਾਬੀਆਂ ਨੂੰ ਨਿਸ਼ਾਨਾ ਬਣਾ ਰਹੀ ਆ। ਦੇਸ਼ ਜਾਣਦਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਤਾਂ ਉਸ ਤਿੰਨ ਕਾਲੇ ਕਾਨੂੰਨਾਂ ਦਾ ਪੰਜਾਬ ਦੇ ਲੋਕਾਂ ਨੇ ਡਟ ਕੇ ਵਿਰੋਧ ਕੀਤਾ। ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਆੜ੍ਹਤੀਆ, ਪੰਜਾਬ ਦਾ ਵਪਾਰੀ, ਪੰਜਾਬ ਦਾ ਗਰੀਬ ਵਰਗ, ਹਰ ਵਰਗ ਜਿਹੜਾ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਡਟ ਕੇ ਕੇਂਦਰ ਸਰਕਾਰ ਦੇ ਖਿਲਾਫ ਲੜਿਆ। ਅੱਜ ਉਹੀ ਕਿੜ, ਅੱਜ ਉਹੀ ਬਦਲਾਖੋਰੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਆਵਾਮ ਤੋਂ ਲੈ ਰਹੀ ਹੈ, ਪੰਜਾਬ ਦੇ ਲੋਕਾਂ ਤੋਂ ਲੈ ਰਹੀ ਹੈ। ਇੱਕ ਪਾਸੇ ਕਹਿ ਰਹੀ ਆ ਕਿ ਅਸੀਂ ਕੇਂਦਰ ਦੀਆਂ ਸਕੀਮਾਂ ਦਾ ਲਾਭ ਦੇਣ ਦੇ ਲਈ ਲੋਕਾਂ ਜਾ ਰਹੇ ਹਾਂ ਔਰ ਦੂਸਰੇ ਪਾਸੇ ਲੋਕਾਂ ਦਾ ਨਿੱਜੀ ਡਾਟਾ, ਲੋਕਾਂ ਦਾ ਪਰਸਨਲ ਡਾਟਾ ਕਲੈਕਟ ਕੀਤਾ ਜਾ ਰਿਹਾ, ਜਿਹੜੀ ਕਿ ਮੈਂ ਸਮਝਦਾ ਭਾਰਤ ਸਰਕਾਰ ਦੁਆਰਾ ਬਣਾਏ ਐਕਟ ਦੀ ਉਲੰਘਣਾ ਕੀ। Personal data protection act Personal Data Protection Act ਉੱਨੀ ਸੌ ਤੇਈ ਇਹ ਗੱਲ ਕਹਿੰਦਾਗਾ ਕਿ ਤੁਸੀਂ ਕਿਸੇ ਦਾ ਡਾਟਾ ਜਿਹੜਾ ਕਲੈਕਟ ਨਹੀਂ ਕਰ ਸਕਦੇ, ਨਾ ਹੀ ਕਿਸੇ ਦਾ ਆਧਾਰ ਕਾਰਡ ਲੈ ਸਕਦੇ ਉਹਦੀ ਵਿਦਆਊਟ ਉਹਦੀ ਕੰਸੈਂਟ, ਨਾ ਹੀ ਤੁਸੀਂ ਉਹਦਾ ਅਕਾਊਂਟ ਨੰਬਰ ਲੈ ਸਕਦੇ ਹੋ, ਨਾ ਹੀ ਤੁਸੀਂ ਉਹਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਪਰ ਲੇਕਿਨ ਪਿਛਲੇ ਕੁਝ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਉਤਾਰੂ ਹੋਈ ਖੜੀ ਆ ਕਿ ਕਿਸ ਤਰ੍ਹਾਂ ਪੰਜਾਬੀਆਂ ਦਾ ਡਾਟਾ ਚੋਰੀ ਕਰਕੇ, ਉਹਦੇ ਅੰਦਰ ਤੋੜ ਮਰੋੜ ਕਰਕੇ, ਉਹਦੇ ਅੰਦਰ ਜਿਹੜੀ ਫਿਕਟੀਸ਼ੀਅਸ ਨੰਬਰ ਸ਼ਾਮਲ ਕਰਕੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਵੱਡੇ ਵੱਡੇ ਫਰਾਡ ਕੀਤੇ ਜਾਣ। ਦੇਸ਼ ਜਾਣਦਾ, ਦੇਸ਼ ਦੇ ਅੰਦਰ ਸਾਰੀਆਂ ਸੂਬਾ ਸਰਕਾਰਾਂ ਨੂੰ ਜਿਹੜੇ ਸਾਈਬਰ ਕ੍ਰਾਈਮ ਆ, ਸਾਈਬਰ ਕ੍ਰਾਈਮ ਜਾਂ ਡਿਜੀਟਲ ਕ੍ਰਾਈਮ ਜਿਹੜਾ, ਉਹਦੇ ਲਈ ਇੱਕ ਵੱਖਰੇ ਪੁਲਿਸ ਸਟੇਸ਼ਨ ਬਣਾਉਣੇ ਪਏ। ਕਿਉਂ ਬਣਾਉਣੇ ਪਏ ਨੇਗੇ? ਕਿ ਅੱਜ ਡਿਜੀਟਲ ਦਾ ਜ਼ਮਾਨਾ ਗਾ, ਦੁਨੀਆ ਦੇ ਨਾਲ ਡਿਜੀਟਲ ਦੇ ਅੰਦਰ ਸਾਈਬਰ ਕ੍ਰਾਈਮ ਹੁੰਦਾਗਾ। ਤੁਹਾਡੇ ਅੰਕੜੇ ਲੈ ਕੇ ਤੁਹਾਡੀ ਆਈਡੀਜ਼ ਨੂੰ, ਤੁਹਾਡੀ ਈਵਨ ਕਿ ਮੋਬਾਈਲ ਦੀ ਆਈਡੀਜ਼ ਨੂੰ ਜਿਹੜੀਆਂ ਹੈਕ ਕਰਕੇ, ਤੁਹਾਡੇ ਬੈਂਕ ਅਕਾਊਂਟ ਹੈਕ ਕਰਕੇ, ਤੁਹਾਡੇ ਹੋਰ ਜਿਹੜੇ ਇਲੈਕਟ੍ਰੋਨਿਕ ਡਾਕੂਮੈਂਟ ਹੈਗੇ ਉਹਨਾਂ ਨੂੰ ਜਿਹੜਾ ਹੈਕ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਠੱਗੀ ਮਾਰਨ ਦਾ ਕੰਮ ਚੱਲਦਾਗਾ। ਇਸੇ ਲਈ ਸੂਬੇ ਦੀਆਂ ਸਰਕਾਰਾਂ, ਸੈਂਟਰ ਸਰਕਾਰਾਂ ਨੇ ਇਹ ਕਾਨੂੰਨ ਜਿਹੜੇ ਨੇ ਉਹ ਲਿਆਂਦੇ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬੜੀ ਨੀਚ ਹਰਕਤ ਤੇ ਉਤਰੀ ਹੋਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਕਿਰਦਾਰ ਆ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਦੇਸ਼ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਖਤਰਾ ਬਣੀ ਹੋਈ ਆ। ਇਹਦੀਆਂ ਉਦਾਹਰਨਾਂ ਤੁਹਾਡੇ ਸਾਹਮਣੇ, ਤੁਹਾਨੂੰ ਪਤਾਗਾ ਕਿ ਚੰਡੀਗੜ੍ਹ ਵਰਗਾ ਉਹ ਸ਼ਹਿਰ ਜਿਹੜਾ ਹਿੰਦੁਸਤਾਨ ਦੇ ਅੰਦਰ ਨਹੀਂ, ਜਿਹਦੀ ਪੂਰੀ ਦੁਨੀਆ ਦੇ ਅੰਦਰ ਨਾਮ ਬੋਲਦਾ ਕਿ ਚੰਡੀਗੜ੍ਹ ਦੀ ਡੈਮੋਕ੍ਰੇਸੀ, ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਆ ਉਹ ਸਾਰਾ ਕਿੰਨਾ ਵਧੀਆ ਹੈਗਾ, ਕਿੰਨੇ ਉੱਥੇ ਲੋਕ ਜਿਹੜੇ ਅੱਛੇ ਨੇ ਉਹ ਚੁਣੇ ਜਾਂਦੇ ਨੇ। ਪਰ ਲੇਕਿਨ ਪੂਰੇ ਦੇਸ਼ ਦੇ ਅੰਦਰ ਉਹ ਵੀਡੀਓ ਚੱਲੀਆਂ ਔਰ ਖਾਸ ਕਰਕੇ ਮੈਂ ਮੀਡੀਆ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ ਕਿ ਤੁਹਾਡੇ ਮੀਡੀਆ ਦੇ ਕੈਮਰਿਆਂ ਨੇ ਉਹ ਜਿਹੜੀ ਵੋਟ ਚੋਰੀ ਹੁੰਦੀ ਆ ਉਹ ਕੈਦ ਕੀਤੀ। ਉਹ ਵੋਟ ਚੋਰੀ ਹੁੰਦੀ ਜਿਹੜੀ ਆ, ਤੁਸੀਂ ਉਹਨੂੰ ਆਪਣੇ ਕੈਮਰਿਆਂ ਦੇ ਅੰਦਰ ਫੜਿਆ ਔਰ ਫਿਰ ਵੀ ਨਹੀਂ ਮੰਨਿਆ। ਪ੍ਰੋਟੈਸਟ ਹੋਇਆ, ਸਾਰੇ ਐਮਸੀ ਸਾਹਿਬਾਨ ਨੇ ਪ੍ਰੋਟੈਸਟ ਕੀਤਾ, ਆਮ ਆਦਮੀ ਪਾਰਟੀ ਦੀ ਟੀਮ ਨੇ ਪ੍ਰੋਟੈਸਟ ਕੀਤਾ, ਮਾਨਯੋਗ ਗਵਰਨਰ ਸਾਹਿਬ ਕੋਲੇ ਗਏ, ਕੋਈ ਗੱਲ ਨਹੀਂ ਬਣੀ, ਹਾਈ ਕੋਰਟ 'ਚ ਗਏ, ਕੋਈ ਗੱਲ ਨਹੀਂ ਬਣੀ ਔਰ ਅਲਟੀਮੇਟਲੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਨਸਾਫ ਮਿਲਿਆ ਔਰ ਸੁਪਰੀਮ ਕੋਰਟ ਨੇ ਇਸ ਗੱਲ ਤੇ ਮੋਹਰ ਲਾਈ ਕਿ ਭਾਰਤੀ ਜਨਤਾ ਪਾਰਟੀ ਦੇ ਉਸ ਮੇਅਰ ਦੀ ਇਲੈਕਸ਼ਨ ਕਰਾਉਣ ਵਾਲੇ ਵਿਅਕਤੀ ਨੇ ਵੋਟ ਚੋਰੀ ਕੀਤੀ ਹੈ। ਇਹ ਗੱਲ ਦੇਸ਼ ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਦੇ ਜਿਸ ਦਿਨ ਇਤਿਹਾਸ ਇਤਿਹਾਸ ਲਿਖਿਆ ਜਾਊਗਾ, ਉਹਦੇ ਅੰਦਰ ਇਹ ਸਪਸ਼ਟ ਹੋਊਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਨੇ ਵੋਟ ਚੋਰੀ ਦੀ ਸ਼ੁਰੂਆਤ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਤੋਂ ਕੀਤੀ।
ਮੇਅਰ ਦੀ ਇਲੈਕਸ਼ਨ ਤੋਂ ਵੋਟ ਚੋਰੀ ਦੀ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਪੂਰਾ ਦੇਸ਼ ਜਾਣਦਾ ਕਿ ਕਿਸ ਤਰ੍ਹਾਂ ਵੋਟਰਾਂ ਦੇ ਨਾਮ ਕੱਟੇ ਗਏ, ਕਿਸ ਤਰ੍ਹਾਂ ਨਵੇਂ ਨਾਮ ਐਂਟਰ ਕਰਵਾਏ ਗਏ ਤਾਂ ਕਿ ਵੋਟਾਂ 'ਚ ਫਾਇਦਾ ਲਿਆ ਜਾ ਸਕੇ। ਪੂਰੀ ਦੀ ਪੂਰੀ ਇਲੈਕਸ਼ਨ, ਜੇ ਮੈਂ ਦਿੱਲੀ ਦੀ ਇਲੈਕਸ਼ਨ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਸਿਰਫ ਔਰ ਸਿਰਫ ਦੋ ਲੱਖ ਵੋਟਾਂ ਦਾ ਫਰਕ ਆ। ਤੋਂ ਇਸ ਤੋਂ ਕਿਤੇ ਵੱਧ ਵੋਟਾਂ ਜਿਹੜੀਆਂ ਨੇਗੀਆਂ ਉਹ ਡਿਲੀਟ ਕੀਤੀਆਂ ਗਈਆਂ, ਕੱਟੀਆਂ ਗਈਆਂ, ਖਤਮ ਕੀਤੀਆਂ ਗਈਆਂ। ਔਰ ਉਹੀ ਪ੍ਰਕਿਰਿਆ, ਉਸੇ ਪ੍ਰਕਾਰ ਦੀ ਪ੍ਰਕਿਰਿਆ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੇ ਬਿਹਾਰ ਦੇ ਅੰਦਰ ਸ਼ੁਰੂ ਕੀਤੀ। ਬਿਹਾਰ ਦੇ ਅੰਦਰ ਵੀ ਜਿਹੜਾ ਡਾਟਾ ਸੀਗਾ, ਪਹਿਲਾਂ ਡਾਟਾ ਕਲੈਕਟ ਕੀਤਾ, ਫਿਰ ਡਾਟੇ ਦੇ ਨਾਲ ਛੇੜਛਾੜ ਕੀਤੀ, ਉਹਦੇ ਅੰਕੜਿਆਂ ਦੇ ਨਾਲ ਛੇੜਛਾੜ ਕੀਤੀ, ਉਹਨਾਂ ਦੇ ਨਾਮ ਡਿਲੀਟ ਕੀਤੇ ਗਏ। ਫਿਰ ਕਿਹਾ ਗਿਆ ਕਿ ਹਾਂਜੀ, ਇਹ ਵੋਟਰ ਇੱਥੇ ਰਹਿੰਦਾ ਨਹੀਂ, ਇਹ ਬੰਦਾ ਵਿਅਕਤੀ ਇੱਥੇ ਰਹਿੰਦਾ ਨਹੀਂ, ਕਿਉਂਕਿ ਤੁਸੀਂ ਫਜ਼ਿੰਗ ਕੀ ਕਰਨੀ ਆ? ਜਿੱਥੇ ਦੋ ਇੱਕ ਲਿਖਿਆ ਦੋ ਬਣਾ ਦਿਓ, ਜਿੱਥੇ ਚਾਰ ਲਿਖਿਆ ਉਹਨੂੰ ਪੰਜ ਬਣਾ ਦਿਓ, ਜਿੱਥੇ ਕੁਝ ਹੋਰ ਲਿਖਿਆ ਉਹਨੂੰ ਥੋੜਾ ਉਹ ਕਰ ਦਿਓ। ਸੋ ਮੇਰਾ ਕਹਿਣ ਦਾ ਭਾਵ ਆ, ਉੱਥੇ ਡਾਟੇ ਦੇ ਨਾਲ ਛੇੜਛਾੜ ਕਰਕੇ ਜਿਹੜਾ ਇਹ ਕੰਮ ਕੀਤਾ, ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਨੂੰ ਜਿਹੜਾ ਇੰਟਰਫੀਅਰ ਕਰਨਾ ਪਿਆ। ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਸਾਹਮਣੇ ਆਈ, ਪਾਰਲੀਮੈਂਟ 'ਚ ਗੱਲ ਚੱਲੀ ਤੇ ਬਿਹਾਰ ਦੀਆਂ ਗਲੀਆਂ 'ਚ ਗੱਲ ਚੱਲੀ, ਦੇਸ਼ ਦੇ ਅੰਦਰ ਇਸ ਗੱਲ ਦੀ ਗੱਲ ਚੱਲੀ ਕਿ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਦੇ ਲੋਕਤੰਤਰ ਦੇ ਲਈ ਖਤਰਾ। ਹੁਣ ਉਸੇ ਪ੍ਰਕਾਰ ਦੀ ਪ੍ਰਕਿਰਿਆ, ਉਸੇ ਪ੍ਰਕਾਰ ਦਾ ਇੱਕ ਮੈਂ ਸਮਝਦਾ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਆਪਣੇ ਕੁਝ ਵਿਅਕਤੀ ਬਿਠਾ ਲਏ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਕਿ ਤੁਹਾਡੇ ਕਾਰਡ ਭਰੀਏ, ਲਿਆਓ ਤੁਹਾਡਾ ਆਹ ਕਰੀਏ। ਉਹਨਾਂ ਤੋਂ ਪੈਨ ਕਾਰਡ ਲਏ ਜਾ ਰਹੇ ਨੇ, ਉਹਨਾਂ ਤੋਂ ਅਕਾਊਂਟ ਨੰਬਰ ਲਏ ਜਾ ਰਹੇ ਨੇ, ਉਹਨਾਂ ਤੋਂ ਸਾਰਾ ਡਾਟਾ ਕਲੈਕਟ ਕੀਤਾ ਜਾ ਰਿਹਾ, ਜਦਕਿ ਅਥੈਂਟੀਕੇਟ ਉਹਨਾਂ ਦੇ ਵਿੱਚ ਕੋਈ ਵੀ ਵਿਅਕਤੀ ਉਹ ਨਹੀਂ ਜਿਹੜਾ ਕਿ ਲਾਇਸੈਂਸ ਹੋਲਡਰ ਹੋਵੇ। ਆਹ ਜਿਹੜਾ ਐਕਟ ਹੈਗਾ, ਇਹ ਕਹਿੰਦਾ ਕਿ ਤੁਹਾਨੂੰ ਲਾਇਸੈਂਸ ਲੈਣਾ ਪਊ। ਇਹ ਐਕਟ ਮੇਰਾ ਨਹੀਂ ਬਣਾਇਆ, ਇਹ ਐਕਟ ਤੁਹਾਡਾ ਨਹੀਂ ਬਣਾਇਆ, ਇਹ ਐਕਟ ਪੰਜਾਬ ਸਰਕਾਰ ਨੇ ਨਹੀਂ ਬਣਾਇਆ, ਇਹ ਐਕਟ ਗਵਰਨਮੈਂਟ ਆਫ ਇੰਡੀਆ ਨੇ ਬਣਾਇਆ ਗਿਆ। ਇਹ ਐਕਟ ਕਹਿੰਦਾਗਾ ਕਿ ਤੁਸੀਂ ਕੋਈ ਵੀ ਡਿਜੀਟਲ ਡਾਟਾ ਇਕੱਠਾ ਕਰਨਾਗਾ ਤਾਂ ਤੁਹਾਨੂੰ ਕੰਪੀਟੈਂਟ ਅਥਾਰਟੀ ਤੋਂ ਲਾਇਸੈਂਸ ਲੈਣਾ ਹੋਊਗਾ, ਲਾਇਸੈਂਸ ਲੈ ਕੇ ਤੁਸੀਂ ਅੱਗੇ ਵਧ ਸਕਦੇ ਹੋ। ਪਰ ਲੇਕਿਨ ਪੰਜਾਬ ਸਰਕਾਰ ਨੇ ਜਿੰਨੀਆਂ ਸਕੀਮਾਂ ਪੰਜਾਬ ਸਰਕਾਰ ਦੀਆਂ ਨੇ, ਪੰਜਾਬ ਪੰਜਾਬ ਦੀ ਸਕੀਮਾਂ, ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ, ਬਹੁਤ ਸਾਰੀਆਂ ਜਿਹੜੀਆਂ ਤੁਸੀਂ ਘਰ ਬੈਠੇ ਆਪਣਾ ਡਰਾਈਵਿੰਗ ਲਾਇਸੈਂਸ ਬਣਾ ਸਕਦੇ ਹੋ, ਜਿਹੜੀਆਂ ਨੈਸੈਸਰੀ ਫਾਰਮੈਲਿਟੀਜ਼ ਪੂਰੀਆਂ ਕਰਕੇ, ਉਹਦੇ ਲਈ ਅਸੀਂ ਡੋਰ ਸਟੈਪ ਡਿਲੀਵਰੀ, ਪੰਜਾਬ ਜਾਣਦਾ ਕਿ ਡੋਰ ਸਟੈਪ ਡਿਲੀਵਰੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੀ ਆ। ਪੰਜਾਬ ਜਾਣਦਾ ਕਿ ਸੇਵਾ ਕੇਂਦਰਾਂ ਦੇ ਅੰਦਰ ਕਿੰਨੀਆਂ ਐਪਲੀਕੇਸ਼ਨਾਂ ਆਉਂਦੀਆਂ ਨੇ, ਕਿੰਨੀਆਂ ਪ੍ਰੋਸੈਸ ਹੁੰਦੀਆਂ ਨੇ ਔਰ ਕਿੰਨਿਆਂ ਦੇ ਵਿਅਕਤੀਆਂ ਦੇ ਜਿਹੜੇ ਰੋਜ਼ਮਰਾ ਦੇ ਰੋਜ਼ਾਨਾ ਦੇ ਡਾਕੂਮੈਂਟੇਸ਼ਨ ਆ, ਰੋਜ਼ਾਨਾ ਜ਼ਿੰਦਗੀ ਦੀਆਂ ਲੋੜਾਂ ਲੈ ਕੇ ਪੂਰੀਆਂ ਹੁੰਦੀਆਂ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲਗਾਤਾਰ, ਮੈਂ ਸਮਝਦਾ, ਜਿੱਥੇ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਆ, ਉੱਥੇ ਪੰਜਾਬ ਦੇ ਭੋਲੇ ਭਾਲੇ ਗਰੀਬ ਲੋਕਾਂ ਦੇ ਬੱਤੀ ਲੱਖ ਬੱਤੀ ਲੱਖ ਜਿਹੜੇ ਕਾਰਡ ਨੇਗੇ ਉਹ ਕੱਟੇ ਗਏ ਨੇਗੇ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਪਹਿਲਾਂ ਇਹ ਲੜਾਈ ਲੜਨੀ ਚਾਹੀਦੀ ਆ ਕਿ ਪੰਜਾਬ ਦੇ ਉਹ ਬੱਤੀ ਲੱਖ ਕਾਰਡ ਬਹਾਲ ਹੋਣੇ ਚਾਹੀਦੇ ਨੇਗੇ, ਉਹਨਾਂ ਗਰੀਬ ਲੋਕਾਂ ਨੂੰ ਰਾਸ਼ਨ ਮਿਲਣਾ ਚਾਹੀਦਾ। ਜਿਹੜਾ ਜਾਣਬੁੱਝ ਕੇ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਪੰਜਾਬੀਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਖੋਹੀਆਂ ਗਈਆਂ। ਮੈਂ ਕਈ ਵਾਰ ਜ਼ਿਕਰ ਕਰਦਾ ਹੁੰਦਾ ਕਿ ਪੰਜਾਬ ਦਾ ਆਰਡੀਐਫ ਦਾ ਪੈਸਾ, ਰੂਰਲ ਡਿਵੈਲਪਮੈਂਟ ਦਾ ਫੰਡ ਦਾ ਪੈਸਾ, ਪੰਜਾਬ ਦਾ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਪੈਸਾ, ਪੰਜਾਬ ਦਾ ਹੁਣੇ ਹੁਣੇ ਮੈਂ ਗਰੁੱਪ ਆਫ ਮਿਨਿਸਟਰ ਜਿਹੜੀ ਆ ਜੀਐਸਟੀ ਕੌਂਸਲ ਦੀ ਜਾ ਕੇ ਆਇਆਗਾ ਔਰ ਪੰਜਾਹ ਹਜ਼ਾਰ ਕਰੋੜ ਦਾ ਅੰਕੜਾ ਮੈਂ ਗਵਰਨਮੈਂਟ ਆਫ ਇੰਡੀਆ ਦੇ ਕੇ ਆਇਆ ਕਿ ਪੰਜਾਹ ਹਜ਼ਾਰ ਕਰੋੜ ਦਾ ਲਾਸ ਜਿਹੜਾ ਪਿਛਲੇ ਅੱਠ ਸਾਲਾਂ 'ਚ ਜਦੋਂ ਜੀਐਸਟੀ ਆਈ ਆ ਪੰਜਾਬ ਨੂੰ ਹੋਇਆ, ਭਰਿਆ ਜਾਵੇ। ਸੋ ਮੇਰਾ ਕਹਿਣ ਦਾ ਭਾਵ ਆ, ਦੇਸ਼ ਦੇ ਸੂਬਿਆਂ ਦੀ ਆਰਥਿਕਤਾ ਨੂੰ ਤੋੜ ਰਹੀ ਆ ਔਰ ਦੇਸ਼ ਦੇ ਗਰੀਬ ਲੋਕਾਂ ਨੂੰ ਮਾਰਨ ਦਾ ਕੰਮ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਔਰ ਪੰਜਾਬ ਦੇ ਅੰਦਰ ਡਰਾਮੇ ਕਰ ਰਹੀ ਆ। ਡਰਾਮੇ ਜਿਹੜੇ ਨੇਗੇ ਆਮ ਆਦਮੀ ਪਾਰਟੀ ਸਰਕਾਰ ਬਿਲਕੁਲ ਸਹਿਣ ਨਹੀਂ ਕਰੂ। ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਊ। ਬਹੁਤ ਬਹੁਤ thank you.
ਚੀਮਾ ਸਾਹਿਬ ਚੀਮਾ ਸਾਹਿਬ, ਜਿਹੜੇ ਕਾਰਡ ਕੱਟੇ ਗਏ ਨੇ, ਕੀ ਲੱਗਦਾ ਪੰਜਾਬ ਦੇ ਵਿੱਚ ਉਹਨਾਂ ਨੂੰ ਫੈਸਿਲਿਟੀ ਮਿਲੇਗੀ? ਕਿਉਂਕਿ ਭਗਵੰਤ ਮਾਨ ਸਰਕਾਰ ਤਾਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਦੇ ਕਾਰਡ ਕੱਟੇ ਗਏ ਉਹਨਾਂ ਨੂੰ ਪੂਰੀ ਫੈਸਿਲਿਟੀ ਮਿਲੇਗੀ। ਤੁਹਾਡਾ ਕੀ ਕਹਿਣਾ?
ਬਿਲਕੁਲ, ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰਾਂਗੇ, ਅਸੀਂ ਉਹਨਾਂ ਦੀ ਰਾਖੀ ਕਰਾਂਗੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦੀ ਪਿੱਠ ਨਹੀਂ ਲੱਗਣ ਦੇਵਾਂਗੇ, ਗਰੀਬ ਵਿਅਕਤੀਆਂ ਦੇ ਨਾਲ ਖੜੇ ਹਾਂ। ਜਿਹੜਾ ਵੀ ਗਰੀਬ ਵਿਅਕਤੀ ਪੰਜਾਬ ਦੇ ਅੰਦਰ ਜਿਹਦਾ ਵੀ ਕਾਰਡ ਕੱਟਿਆ, ਅਸੀਂ ਉਹ ਡਟ ਕੇ ਖੜੇ ਹਾਂ, ਅਸੀਂ ਉਹਨੂੰ ਜਿਹੜਾ ਵੀ ਸਹੂਲਤ ਮਿਲਦੀ ਹੈ ਅਸੀਂ ਠੋਕ ਕੇ ਦੇਵਾਂਗੇ।
ਚੀਮਾ ਸਾਹਿਬ, ਤੁਸੀਂ ਭਾਜਪਾ ਤੇ ਲਗਾਤਾਰ ਨਿਸ਼ਾਨੇ ਲਾ ਰਹੇ ਹੋ, ਲੇਕਿਨ ਭਾਜਪਾ ਕਹਿ ਰਹੀ ਹੈ ਕਿ ਸਾਡੇ ਕੈਂਪਾਂ ਤੇ ਲਗਾਤਾਰ ਨਿਸ਼ਾਨਾ ਪੈਣਾ।
ਵੀ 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 ਵੀ
ਅੱਜ ਸਿੱਧੂਵਾਲ ਦੇ ਪਿੰਡ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਸੀ, ਉੱਥੇ ਵੀ ਪੁਲਿਸ ਭੇਜ ਕੇ ਉਹ ਕੈਂਪ ਨੂੰ ਬੰਦ ਕਰਾਇਆ ਗਿਆ ਜ਼ਬਰਦਸਤੀ। ਭਾਜਪਾ ਦਾ ਵੱਡੇ ਇਲਜ਼ਾਮ।
ਚੀਮਾ ਸਾਹਿਬ ਚੀਮਾ ਸਾਹਿਬ ਮੈਂ ਇੱਕ ਮਿੰਟ, ਮੈਂ ਨਾਲ ਜੋੜ ਦਿੰਦਾ। ਉਹ ਤਾਂ ਕਹਿੰਦੇ ਆ, ਅਸੀਂ ਤਾਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਫੈਸਿਲਿਟੀਜ਼ ਹੈ ਉਹਦੇ ਵਾਸਤੇ ਕੈਂਪ ਲਾ ਰਹੇ ਹਾਂ, ਅਸੀਂ ਕੋਈ ਡਾਟਾ ਇਕੱਠਾ ਨਹੀਂ ਕਰ ਰਹੇ। ਉਹ ਬੀਜੇਪੀ ਦਾ ਕਹਿਣਾ।
ਤੇ ਉਹਨਾਂ ਦੇ ਜਿਹੜੇ ਬਣਾ ਰਹੇ ਨੇ ਜੀ, ਉਹਨਾਂ 'ਚ ਉਹ ਵੀ ਕਹਿੰਦੇ ਵੀ ਸਾਡੇ ਲਵੇ ਲਾਇਸੈਂਸ ਵਗੈਰਾ ਹੈਗੇ ਨੇ, ਅਪਰੂਵਲ ਹੈਗੀ ਹੈ ਜੀ।
ਤੇ ਅਸੀਂ ਕਹਿੰਦੇ ਅਸੀਂ ਤਾਂ
ਦੇਖੋ ਕਿ ਭਾਰਤੀ ਜਨਤਾ ਪਾਰਟੀ ਇਸ ਗੱਲ ਲਈ ਜਵਾਬਦੇਹ ਹੋਊਗੀ, ਜਿਹੜਾ ਡਿਜੀਟਲ ਕ੍ਰਾਈਮ ਹੁੰਦਾਗਾ, ਜਿਹੜਾ ਸਾਈਬਰ ਕ੍ਰਾਈਮ ਹੁੰਦਾਗਾ, ਹਜ਼ਾਰਾਂ ਹੀ ਐਪਲੀਕੇਸ਼ਨ ਜਿਹੜੀਆਂ ਉਹ ਪੈਂਡਿੰਗ ਪਈਆਂ ਨੇ। ਹਰੇਕ ਡਿਸਟ੍ਰਿਕਟ ਚਲੇ ਜਾਓ ਤੁਸੀਂ, ਇਦਾਂ ਕਰੋ, ਤੁਸੀਂ ਆਪਦਾ ਜਿਹੜਾ ਵਿਅਕਤੀ ਲੈ ਕੇ ਜਾ ਰਿਹਾ, ਕੀ ਇਹ ਉਹ ਇਨਸ਼ੋਰ ਕਰਦੇ ਨੇਗੇ ਕਿ ਉਹ ਡਾਟਾ ਜਿਹੜਾ ਇਕੱਠਾ ਕਰਕੇ ਕਿਸੇ ਵਿਅਕਤੀ ਨੂੰ ਨਹੀਂ ਦੇਣਗੇ? ਕੀ ਤੁਹਾਡੇ ਡਾਟਾ ਦਾ ਛੇੜਛਾੜ ਨਹੀਂ ਹੋ? ਮੰਨ ਲਓ ਤੁਹਾਡਾ ਆਧਾਰ ਕਾਰਡ ਕਿਸੇ ਨਾ ਕਿਸੇ ਤਰੀਕੇ ਕਿਸੇ ਨਾ ਕਿਸੇ ਤਰੀਕੇ ਤੁਹਾਡਾ ਆਧਾਰ ਕਾਰਡ ਇੱਥੋਂ ਚਲਿਆ ਜਾਂਦਾਗਾ, ਜਾ ਕੇ ਕੋਈ ਬੰਦਾ ਜੰਮੂ ਕਸ਼ਮੀਰ ਦੇ ਅੰਦਰ ਇੱਕ ਮੋਬਾਈਲ ਨੰਬਰ ਲੈਂਦਾ ਗਾ ਉਸ ਆਧਾਰ ਕਾਰਡ ਦੇ ਆਧਾਰ ਤੇ, ਤੁਹਾਡੀ ਫੋਟੋ ਨੂੰ ਲੈ ਕੇ, ਤੁਹਾਡੇ ਆਧਾਰ ਕਾਰਡ ਨੂੰ ਲੈ ਕੇ ਉਹਨੂੰ ਜਿਹੜਾ ਉਹ ਕਿਸੇ ਨਾ ਕਿਸੇ ਤਰੀਕੇ ਪਾਕਿਸਤਾਨ ਨਾਲ ਲੰਘਾਉਂਦਾ। ਕੱਲ ਨੂੰ ਤੁਹਾਡੇ ਤੇ ਮੁਕੱਦਮਾ ਕਾਹਦਾ ਦਰਜ ਹੋਊਗਾ? ਤੁਹਾਡੇ ਤੇ ਮੁਕੱਦਮਾ ਹੋਊਗਾ ਦੇਸ਼ ਧਰੋਹੀ ਦਾ। ਕੱਲ ਨੂੰ ਤੁਹਾਡਾ ਆਧਾਰ ਕਾਰਡ ਨੰਬਰ ਲੈ ਕੇ ਤੁਹਾਨੂੰ ਫੋਨ ਕਾਲ ਤੇ ਲੈ ਕੇ, ਕਿਉਂਕਿ ਆਧਾਰ ਕਾਰਡ ਦੇ ਅੰਦਰ ਕਈ ਜਗ੍ਹਾ ਤੇ ਮੋਬਾਈਲ ਨੰਬਰ ਲੋਕਾਂ ਦੇ ਐਂਟਰ ਕੀਤੇ ਹੋਏ ਨੇਗੇ, ਲੈ ਕੇ ਤੁਹਾਡੇ ਕਿਸੇ ਬਜ਼ੁਰਗ ਤੋਂ ਉਹਦੀ ਪ੍ਰਾਪਰਟੀ ਦੀ ਡਿਸਕ੍ਰਿਪਸ਼ਨ ਲੈ ਕੇ ਕਿ ਮੇਰੀ ਪ੍ਰਾਪਰਟੀ ਜੌੜੇ ਮਾਜਰਾ ਪਿੰਡ ਦੇ ਅੰਦਰ ਆ, ਮੇਰੀ ਪ੍ਰਾਪਰਟੀ ਬਰਸਟ ਪਿੰਡ ਦੇ ਅੰਦਰ ਆ, ਮੇਰੀ ਪ੍ਰਾਪਰਟੀ ਜਿਹੜੀ ਆ ਉਹ ਨਾਭੇ ਦੇ ਬੌੜਾ ਪਿੰਡ 'ਚ ਆ, ਜਦੋਂ ਇਹ ਸਾਰੀ ਪ੍ਰਾਪਰਟੀ ਲੈ ਕੇ ਤੇ ਉਹਦੇ ਅੰਦਰ ਥੋੜਾ ਜਿਹਾ ਡਿਜੀਟਲੀ ਥੋੜਾ ਜਿਹਾ ਕ੍ਰਾਈਮ ਕਰਕੇ ਇੱਕ ਨਾਮ ਦਾ ਜੇ ਜੇ ਡਬਲਯੂ ਈ ਟੀ ਲਿਖਣਾ ਜੀਤ ਨੂੰ ਜੇ I T ਜੀਤ ਲਿਖ ਦਿੱਤਾ ਗਿਆ, ਤਾਂ ਇਹਦਾ ਮਤਲਬ ਮਾਲਕ ਮੈਂ ਨਹੀਂ, ਮਾਲਕ ਇਹ ਬਣ ਜਾਊਗਾ, ਚੱਕ ਕੇ ਕੋਈ ਬੰਦਾ ਪ੍ਰਾਪਰਟੀ ਵੇਚ ਜੂਗਾ। ਕਿ ਇਹ ਇਹ ਵੱਡਾ ਫਰਾਡ ਨਹੀਂ ਹੋ ਰਿਹਾ ਪੰਜਾਬੀਆਂ ਦੇ ਨਾਲ? ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਤੋਂ ਬਦਲਾ ਲੈਣਾ ਚਾਹੁੰਦੀ ਆ, ਪੰਜਾਬ ਦੇ ਨਾਲ ਧੋਖਾ ਕਰ ਰਹੀ ਆ। ਇਹ ਧੋਖਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਹਿਣ ਨਹੀਂ ਕੀਤਾ, ਦੇ ਖਿਲਾਫ ਕਾਰਵਾਈ ਹੋਊ, ਚਾਹੇ ਛੋਟਾ ਚਾਹੇ ਵੱਡਾ,
Sir sir
ਚੀਮਾ ਸਾਹਿਬ,
ਅਸੀਂ ਉਹਦੇ ਖਿਲਾਫ
sir sir
ਚੀਮਾ ਸਾਹਿਬ,
ਕਾਰਵਾਈ।
ਸਿਆਸੀ ਸਰ ਸਿਆਸੀ
ਸਤਾਈ ਦੇ ਵਿੱਚ ਸਤਾਈ ਦੇ ਵਿੱਚ ਜੇ ਇਹ ਸਕੀਮਾਂ ਦੇ ਤਹਿਤ ਕਈਆਂ ਦੇ ਵੋਟਰ ਕਾਰਡ ਕੱਟੇ ਜਾਂਦੇ ਨੇ, ਕਈਆਂ ਦੇ ਆਧਾਰ ਕਾਰਡ ਤੁਸੀਂ ਕਹਿ ਰਹੇ ਹੋ ਕੱਟੇ ਜਾ ਰਹੇ ਨੇ, ਕਿ ਸਤਾਈ ਦੇ ਵਿੱਚ ਇਹ ਵੋਟਾਂ ਦੇ ਉੱਤੇ ਇਫੈਕਟ ਪਾਉਣ ਦਾ ਪੂਰਾ ਪੂਰਾ ਉਹ ਹੈ?
ਨਹੀਂ ਸਰ, ਅਗਲੀ ਜਿਹੜੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਕੀ ਲੱਗਦਾ ਹੈ, ਮਸ਼ੀਨ ਰਾਹੀਂ ਹੋਣੀ ਚਾਹੀਦੀ ਹੈ ਜਾਂ ਦੂਸਰੇ?
ਬਿਲਕੁਲ ਹੀ ਇਹ ਇਹ ਆਪਾਂ ਵਿਸ਼ੇ ਤੋਂ ਨਾ ਸਾਈਡ ਤੇ ਜਾਈਏ। ਜਿਹੜੀ ਗੱਲ ਉਧਰ ਪੁੱਛੀ ਹੈ ਭਾਈ ਸਾਹਿਬ ਨੇ, ਬਿਲਕੁਲ ਦਰੁਸਤ ਹੈ। ਇਸ ਐਕਟ ਦੇ ਅੰਦਰ ਲਿਖਿਆ ਹੋਇਆ ਹੈਗਾ ਕਿ ਤੁਹਾਡੀ ਵੋਟ ਜਿਹੜੀ ਆ ਉਹਦੀ ਡਿਲੀਸ਼ਨ ਵੀ ਹੋ ਸਕਦੀ ਆ ਆਟੋਮੈਟਿਕਲੀ, ਤੁਹਾਡਾ ਸਾਰਾ ਡਾਟਾ ਲੈ ਕੇ ਤੁਹਾਡਾ ਜਿਹੜਾ ਐਡਰੈਸ। ਮੰਨ ਲਓ ਤੁਸੀਂ ਅੱਜ ਅਹ, ਪਟਿਆਲਾ ਗੇਟ ਰਹਿ ਰਹੇ ਹੋ, ਕੱਲ੍ਹ ਨੂੰ ਤੁਸੀਂ ਨਾਭਾ ਗੇਟ ਚਲੇ ਗਏ, ਤੁਸੀਂ ਆਪਣਾ ਕਿਰਾਏ ਤੇ ਸੈੱਟ ਕਰ ਲਿਆ ਤੇ ਤੁਹਾਡਾ ਉਹ ਤੁਹਾਡੀ ਜਾ ਕੇ ਤੁਸੀਂ ਜਦੋਂ ਵੋਟ ਸੈਂਟਰ ਤੇ ਜਾ ਕੇ ਖੜੋਗੇ, ਕਹਿਣਗੇ ਨਹੀਂ ਜੀ, ਰਣਜੀਤ ਸਿੰਘ ਤਾਂ ਹੈ ਜਾਂ ਤੁਸੀਂ ਤਾਂ ਹੈ ਹੀ, ਤੁਸੀਂ ਤਾਂ ਜੇ ਆਈ ਆ ਟੀ ਵਾਲੇ ਆ। ਸੋ ਇਹ ਮੈਂ ਸਮਝਦਾ ਬਹੁਤ ਵੱਡਾ ਧੋਖਾ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਜਾ ਰਹੀ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਅਸੀਂ ਕਾਨੂੰਨ ਦੇ ਮੁਤਾਬਕ, ਅਸੀਂ ਕੋਈ ਆਪਣਾ ਕਾਨੂੰਨ ਨਹੀਂ ਹੈਗਾ, ਇਹ ਕਾਨੂੰਨ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਕਾਨੂੰਨ ਆ, ਇਸ ਕਾਨੂੰਨ ਦੇ ਤਹਿਤ ਪ੍ਰੀਵੈਂਟਿਵ ਐਕਸ਼ਨ ਜਿਹੜਾ ਉਹ ਲਿਆ ਜਾ ਰਿਹਾ।
ਅ, ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਚੀਮਾ ਸਾਹਿਬ।
ਚੀਮਾ ਸਾਹਿਬ, ਸਰ, ਤੁਹਾਨੂੰ ਕੀ ਲੱਗਦਾ ਜਿਹੜੇ ਕੈਂਪ ਲਾ ਰਹੇ ਨੇ ਉਹ ਦੇਸ਼ ਧਰੋਹੀ ਨੇ? ਕਿਉਂਕਿ ਤੁਸੀਂ ਬੜਾ ਵੱਡਾ ਐਲੀਗੇਸ਼ਨ ਲਾਇਆ ਕਿ ਇਹ ਐਕਟ ਕਿੱਦਾਂ ਹੈਗਾ, ਦੇਸ਼ ਧਰੋਹੀ ਹੈ। ਕੀ ਇਹ ਦੇਸ਼ ਧਰੋਹੀ ਨੇ ਬੀਜੇਪੀ ਵਾਲੇ?
ਮੈਂ ਇਹ ਕਹਿ ਰਿਹਾ ਗਾ ਕਿ ਇਹ ਐਕਟ ਕਹਿੰਦਾ ਗਾ ਕਿ ਜਿਹੜਾ ਇਸ ਐਕਟ ਦੇ ਅਧੀਨ ਕੋਈ ਡਾਟਾ ਇਕੱਠਾ ਕੀਤਾ ਗਾ, ਜੇ ਉਹ ਡਾਟਾ ਮਿਸਯੂਜ਼ ਹੋ ਕੇ ਸਾਡੇ ਕਿਸੇ ਆਪੋਜੀਸ਼ਨ ਸਟੇਟ ਕੋਲੇ ਚਲਾ ਜਾਊਗਾ ਤਾਂ ਉਹ ਵਿਅਕਤੀ ਦਾ ਕੀ ਬਣੂਗਾ ਜਿਹੜਾ ਭੋਲਾ ਪਿਆਲਾ ਵਿਅਕਤੀ ਆ?
ਚੀਮਾ ਸਾਹਿਬ,
ਮੰਨ ਲਓ ਟਵੰਟੀ let me.
ਇਹਦੇ
ਚੀਮਾ ਸਾਹਿਬ, ਚੀਮਾ ਸਾਹਿਬ, ਆਮ ਆਦਮੀ ਪਾਰਟੀ ਸਰ,
ਜੇ ਉਹਨਾਂ ਕੋਲ ਲਾਇਸੈਂਸ ਹੈ, ਫਿਰ ਠੀਕ ਹੈ ਜੀ ਉਹ।
ਪਿਛਲੇ ਦਿਨਾਂ ਤੋਂ ਹੀ ਕਾਂਗਰਸ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਇੱਕ ਮੁੱਦਾ ਚੁੱਕ ਰਹੇ ਨੇ। ਟੋਇਟਾ ਇੱਕ ਸੌ ਚੁਤਾਲੀ ਹਾਈਲੈਕਸ ਜੋ ਗੱਡੀਆਂ ਸੜਕ ਸੁਰੱਖਿਆ ਫੋਰਸ ਦੇ ਲਈ ਖਰੀਦੀਆਂ ਗਈਆਂ ਸੀ, ਸਿੱਧੇ ਤੌਰ ਤੇ ਤੁਹਾਡੀ ਪਾਰਟੀ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਪੰਦਰਾਂ ਤੋਂ ਵੀਹ ਕਰੋੜ ਰੁਪਏ ਦਾ ਇਸ ਦੇ ਵਿੱਚ ਘਪਲਾ ਹੋਇਆ, ਪਰ ਆਮ ਆਦਮੀ ਪਾਰਟੀ ਹੁਣ ਤੱਕ ਇਸ ਤੇ ਚੁੱਪ ਕਿਉਂ ਹੈ?
ਬਿਲਕੁਲ, ਉਹਦਾ ਜਵਾਬ ਜਿਹੜਾ ਅ, ਭੇਜ ਦਿੱਤਾ ਗਿਆ। ਉਹਨਾਂ ਦੇ ਖਿਲਾਫ ਜਿਹੜਾ ਵਿਅਕਤੀ ਸੀਗਾ ਜਿਹਦੇ ਖਿਲਾਫ ਐਲੀਗੇਸ਼ਨ ਆਇਆ ਸੀ, ਉਹਨਾਂ ਨੇ ਕੋਰਟ ਦੇ ਅੰਦਰ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਗਿਆ। ਸੋ ਮੈਟਰ ਸਬ ਜੁਡਾਈਸ ਹੈ, ਮੈਂ ਤੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਜਿਹੜਾ ਵੀ ਪੋ- ਜਿਹੜੀ ਵੀ ਕੋਈ ਪਰਚੇਜ ਹੁੰਦੀ ਆ, ਉਹ ਜੈਮ ਦੇ ਰਾਹੀਂ, ਜੈਮ ਪੋਰਟਲ ਦੇ ਰਾਹੀਂ, ਹਰੇਕ ਸਟੇਟ ਦਾ ਜੈਮ ਪੋਰਟਲ ਬਣਿਆ ਹੋਇਆ ਹੈਗਾ, ਉਹ ਜੈਮ ਪੋਰਟਲ ਦੇ ਉੱਤੇ ਦੀ ਖਰੀਦਦਾਰੀ ਹੁੰਦੀ ਆ। ਪ੍ਰੋਕਿਉਰਮੈਂਟ ਐਕਟ ਦੇ ਰਾਹੀਂ ਪ- ਜਿਹੜੀ ਆ ਉਹ ਖਰੀਦਦਾਰੀ ਹੁੰਦੀ ਆ। ਪ੍ਰੋਕਿਉਰਮੈਂਟ ਐਕਟ ਦੇ ਅੰਦਰ ਕੱਲਾ ਇੱਕ ਵਿਅਕਤੀ ਵਿਸ਼ੇਸ਼ ਨਹੀਂ ਖਰੀਦਦਾ, ਉਹਦੇ ਅੰਦਰ ਪੂਰਾ ਮੈਕੈਨਿਜ਼ਮ ਹੁੰਦਾ ਹੈਗਾ, ਪੂਰਾ ਡਿਪਾਰਟਮੈਂਟ ਹੁੰਦਾ ਹੈਗਾ, ਡਿਪਾਰਟਮੈਂਟ ਦੇ ਅਧਿਕਾਰੀ ਹੁੰਦੇ ਨੇ, ਘੱਟੋ ਘੱਟ ਪੱਚੀ ਤੀਹ ਲੋਕ ਜਿਹੜੇ ਨੇ, ਉਹਨਾਂ ਦੇ ਰਾਹੀਂ ਫਾਈਲ ਨਿਕਲਦੇ, ਫਿਰ ਜਾ ਕੇ ਕੋਈ
ਨਿਕਲਿਆ ਚੀਮਾ ਸਾਹਿਬ, ਨਿਕਲਿਆ ਉਸ ਫਰਾਡ ਕੁਝ ਇੱਕ ਸੌ ਚੁਤਾਲੀ?
ਸਰ, ਇੱਕ ਸੱਤਾ ਚੀਮਾ ਸਾਹਿਬ, ਕ੍ਰਾਈਮ ਤਾਂ ਹੋਇਆ ਹੀ ਨਹੀਂ ਹਜੇ।
ਨਹੀਂ, at this stage no fraud at this.
Cheema
ਸਰ, ਇੱਕ ਜਿਵੇਂ ਨਾ ਪਟਿਆਲੇ ਦੇ ਅੱਜ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਮੀਂਹ ਪਿਆ ਤੇ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਮੇਰਾ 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 ਸਰ
ਦੇਖੋ, ਜਦੋਂ ਮੀਂਹ ਪੈਂਦਾ, ਮੈਂ ਅਸੀਂ ਪ੍ਰਮਾਤਮਾ ਨੂੰ, ਅਸੀਂ ਗੋਡ ਨੂੰ ਇਹ ਨਹੀਂ ਅਸੀਂ ਗੋਡ ਨੂੰ ਇਹ ਨਹੀਂ ਕਹਿ ਸਕਦੇ ਕਿ ਮੀਂਹ ਹੌਲੀ ਪਾਓ ਜਾਂ ਤੇਜ਼ ਪਾਓ।
ਨਹੀਂ, ਮੇਰਾ ਕੁਐਸਚਨ ਪੂਰਾ ਹੋ ਲੈਣ ਦਿਓ।
ਪਲੀਜ਼, ਮੇਰਾ ਕਰੈਕਸ਼ਨ ਤੁਹਾਡਾ ਪੂਰਾ, ਮੈਂ ਪੂਰਾ ਹੋ ਗਿਆ ਕਾਕਾ ਜੀ, ਹੋ ਗਿਆ, ਹੋ ਗਿਆ।
ਮੇਰਾ ਮੇਰਾ ਕੁਐਸਚਨ ਪੂਰਾ ਹੋ ਲੈਣ ਦਿਓ ਸਰ। ਮੇਰਾ ਕੁਐਸਚਨ ਪੂਰਾ ਹੋ ਲੈਣ ਦਿਓ।
ਸੁਣਦਾ ਨਹੀਂ ਹੈਗਾ ਤੂੰ ਬਹੁਤ ਦੇਰ ਦਾ।
ਮਾੜਾ ਹਾਲ ਹੋ ਗਿਆ ਉਹ।
ਕਾਰਵਾਈ ਕਰੂਗਾ, ਜਿਹੜਾ ਕਿ ਗੈਰ ਸੰਵਿਧਾਨਿਕ ਕਾਰਵਾਈ ਕਰੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਸੋ ਬਿਲਕੁਲ
ਸਰ, ਅਜੇ ਕ੍ਰਾਈਮ ਤਾਂ ਕੋਈ ਹੋਇਆ ਹੀ ਨਹੀਂ ਜੀ।
ਮਤਲਬ ਅਜਿਹੇ ਕੈਂਪ।
ਬਿਲਕੁਲ ਬਿਲਕੁਲ ਹੋ ਰਹੀ ਹੈ ਕਾਰਵਾਈ ਜਿੱਥੇ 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 ਜਿੱਥੇ।
ਕੋਈ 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 ਸਵਾਲ ਆਪਾਂ ਬਾਰ ਬਾਰ ਬਾਰ।